ਅੱਜ ਦਿਨ ਸ਼ੁੱਕਰਵਾਰ 17 ਅਕਤੂਬਰ ਸਨ 2025, ਤੇ ਅੱਜ ਜਿਹੜਾ ਸੀਗਾ ਆਪਾਂ ਕੈਮਰੇ ਵਗੈਰਾ ਦੀ ਸੈਟਿੰਗ ਕਰਨੀ ਸੀ ਤੇ ਨਾਲੇ ਆ ਕੰਟਰੀ ਸਾਈਡ ਜਿਹੜਾ ਏਰੀਆ ਸੀਗਾ ਉਹ ਦੇਖਣਾ ਸੀ, ਨਾਲੇ ਦਿਖਾਉਣਾ ਸੀ, ਤੇ ਨਾਲੇ ਆਪਾਂ ਲੰਬੇ ਜਿਹੜੀ ਸਾਈਕਲ ਯਾਤਰਾ ਜਿਹੜੀ ਕਰਨੀ ਹੈ ਉਹਦੇ ਵਿੱਚ ਪਤਾ ਲੱਗ ਜਾਏਗਾ ਵੀ ਕਿਸ ਤਰ੍ਹਾਂ ਦੀਆਂ ਕੈਮਰੇ 'ਚ ਸੈਟਿੰਗਾਂ ਵਗੈਰਾ ਚਾਹੀਦੀਆਂ। ਮਾਰਨਿੰਗ ਟਾਈਮ ਹੈਗਾ, ਕੋਈ ਸਮਾਂ ਕੋਈ 6:30 ਵਜੇ ਦਾ, ਤੇ ਕੀ ਇਹਦੇ ਵਿੱਚ ਹੋਰ ਕੋਈ ਵਾਇਸ ਵਗੈਰਾ ਦੀ ਪ੍ਰੋਬਲਮ ਤੇ ਜਾਂ ਕੋਈ ਜਿਹੜਾ ਹੈ ਹੋਰ ਫੋਟੋ ਵਗੈਰਾ, ਪਿਕਚਰ ਵਗੈਰਾ ਕਲੀਅਰ ਆਉਂਦੀ ਹੈਗੀ ਆ, ਉਹ ਸਾਰਾ ਕੁਛ ਇਹਦੇ ਨਾਲ ਕਲੀਅਰ ਹੋ ਜਾਏਗਾ। ਸੋ ਮਾਰਨਿੰਗ ਸਾਈਕਲਿੰਗ ਤੇ ਆਪਾਂ ਕਰਨੀ ਹੋਣੀ ਹੁੰਦੀ ਆ, ਇਹ ਸਾਡੀ ਰੂਟੀਨ ਦੀ ਪ੍ਰੈਕਟਿਸ ਆ। ਤੇ ਅੱਜ ਥੋੜ੍ਹਾ ਜਿਹਾ ਬਾਹਰ ਆ ਕੇ ਅਸੀਂ ਫਿਰ ਇਸ ਚੀਜ਼ ਨੂੰ ਮੈਂ ਕਿਹਾ ਵੀ ਚੈੱਕ ਕਰ ਲਈਏ, ਕਿਉਂਕਿ ਧੁੰਦ ਜਿਹੀ ਵਾਲਾ ਮੌਸਮ ਹੈ, ਕੀ ਪਰਫੋਰਮੈਂਸ ਕਿੱਦਾਂ ਦੀ ਰਹਿੰਦੀ ਹੈ ਕੈਮਰੇ ਦੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਬਾਕੀ ਆਪਾਂ ਪੋਸਟ ਕਰਨੀ ਹੈ ਵੀਡੀਓ, ਤੁਸੀਂ ਵੀ ਦੱਸਿਓ ਇਹਦੇ ਵਿੱਚ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਰਿਹਾ ਆ, ਸਹੀ ਲੱਗੀ ਆ ਕਿ ਜਾਂ ਕੋਈ ਕਮੀ ਪੇਸ਼ੀ ਲੱਗੀ ਆ ਕੋਈ। ਤੇ ਇੱਥੋਂ ਹੁਣ ਆਪਾਂ ਚਾਲੇ ਪਾਉਂਦੇ ਹਾਂ ਮੁੜ ਕੇ ਆਪਣੇ ਘਰ ਵਾਲੇ ਪਾਸੇ ਨੂੰ, ਕਿਉਂਕਿ ਜਾ ਕੇ ਫਿਰ ਤਿਆਰੀ ਸ਼ਿਆਰੀ ਕਰੀਏ ਤੇ ਕੰਮਕਾਰ ਨੂੰ ਨਿਕਲੀਏ ਆਪਣੇ ਨੂੰ। ਤੇ ਪਿਛਲੀ ਵਾਰ ਜਿਹੜੀ ਪਾਈ ਸੀ ਵੀਡੀਓ, ਉਹਦੇ ਵਿੱਚ ਪਤਾ ਲੱਗਾ ਸੀ ਕਿ ਜਿਹੜਾ ਹੁਣ ਕੈਮਰਾ ਲਾਇਆ ਹੋਇਆ ਤੇ ਠਕ ਠਕ ਦੀ ਆਵਾਜ਼ ਜਿਹੜੀ ਆ ਉਹ ਕਰਦਾ ਸੀਗਾ। ਤੋ ਇਸ ਪਾਸੇ ਵੱਲ ਧਿਆਨ ਫਿਰ ਆਪਣਾ ਗਿਆ ਤੇ ਉਹ ਇਸ ਵਾਰ ਆਪਾਂ ਪ੍ਰੋਬਲਮ ਜਿਹੜੀ ਆ ਉਹ ਖੜਕਣ ਦੀ ਜਿਹੜੀ ਆ ਉਹ ਹਟਾਈ ਹੈਗੀ ਆ, ਤਾਂ ਕਿ ਠਕ ਠਕ ਦੀ ਜਿਹੜੀ ਆਵਾਜ਼ ਆ ਉਹ ਨਾ ਆਏ। ਤੇ ਅੱਜ ਇੱਧਰ ਦਾ ਰੋਡ ਜਿਹੜਾ ਸੀਗਾ ਬਟਾਲੇ ਤੋਂ ਪਿੰਡਾਂ ਦੇ ਵਿੱਚੋਂ ਦੀ ਨਾਗਿਆਣਾ ਸਾਹਿਬ ਨੂੰ ਨਿਕਲਦਾ ਹੈ, ਅੱਗੇ ਨੂੰ ਇਹ ਬਾਈਪਾਸ ਨੂੰ ਚੜ੍ਹ ਜਾਂਦਾ, ਮਹਿਤੇ ਵਾਲਾ ਬਾਈਪਾਸ, ਸ੍ਰੀ ਹਰਗੋਬਿੰਦਪੁਰ ਵਾਲਾ, ਵਿੱਚੇ ਵਿੱਚ ਜਾ ਕੇ ਤੇ ਵਿੱਚੇ ਵਿੱਚ ਹੀ ਇੱਧਰ ਨਾਗਿਆਣਾ ਸਾਹਿਬ ਤੋਂ ਬਟਾਲੇ ਵੱਲ ਨੂੰ ਆ ਜਾਂਦਾ ਤੇ ਅਚਲ ਨੂੰ ਵੀ ਨਿਕਲ ਜਾਂਦਾ। ਉਸ ਰੋਡ 'ਤੇ ਆਪਾਂ ਇਹ ਸਾਈਕਲਿੰਗ ਜਿਹੜੀ ਅੱਜ ਮਾਰਨਿੰਗ ਦੇ ਸਮੇਂ ਜਿਹੜੀ ਆ ਤਕਰੀਬਨ 1.75 ਘੰਟੇ, 2 ਘੰਟੇ ਦੇ ਕਰੀਬ ਹੋ ਗਏ ਲਗਭਗ ਅੱਜ ਕੀਤੀ ਹੈਗੀ ਹੈ, ਜਿਹਦੇ ਵਿੱਚੋਂ ਕੁਛ ਕਲਿੱਪ ਜਿਹੜੀ ਤੁਹਾਡੇ ਨਾਲ ਅੱਜ ਸਾਂਝੀ ਕਰਨ ਲੱਗੇ ਆਂ। ਵੀ ਜੇ ਕੋਈ ਇਹਦੇ ਵਿੱਚ ਕਮੀ ਪੇਸ਼ੀ ਹੋਵੇਗੀ ਤੇ ਜ਼ਰੂਰ ਦੱਸਿਓ, ਮੈਂ ਵੀ ਚੈੱਕ ਕਰਾਂਗਾ ਤਾਂ ਕਿ ਅੱਗੇ ਜਿਹੜਾ ਹੈ ਸਫ਼ਰ ਜਿਹੜਾ ਹੈ ਉਹਦੇ ਵਿੱਚ ਸੁਖਾਵੇਂ ਤਰੀਕੇ ਦੇ ਨਾਲ ਸਿਰੇ ਚਾੜ੍ਹਿਆ ਜਾ ਸਕੇ। ਬਾਕੀ ਇੰਪਰੂਵਮੈਂਟ ਤੇ ਖੈਰ ਹਮੇਸ਼ਾ ਹੀ ਪਾਸਾ ਖੁੱਲ੍ਹਾ ਰਹਿੰਦਾ ਹੈ, ਸੁਧਾਰ ਵਾਲਾ ਪਾਸਾ ਤੇ ਹਮੇਸ਼ਾ ਰਹਿੰਦਾ ਹੀ ਹੈ, ਇੱਧਰ ਨੂੰ ਜਦੋਂ ਮਰਜ਼ੀ ਸੁਧਾਰ ਕਰੀ ਜਾਓ। ਬਾਕੀ ਮੌਸਮ ਜਿਹੜਾ ਬੜਾ ਸ਼ਾਨਦਾਰ ਆ ਅੱਜ ਦਾ। ਅਜੇ ਝੋਨੇ ਵਗੈਰਾ ਜਿਹੜੇ ਆ, ਕੁਝ ਬਾਸਮਤੀਆਂ ਖੜੀਆਂ, ਝੋਨੇ ਤੇ ਵੱਢ ਛੱਡੇ ਆ ਤਕਰੀਬਨ ਲੋਕਾਂ ਨੇ ਇੱਧਰ। ਤੇ ਬਸ ਹੋਰ ਕੋਈ ਹਿਸਾਬ ਲਓ ਵੀ ਆਹ ਮਹੀਨੇ ਦੇ ਐਂਡ ਦੇ ਵਿੱਚ, ਅਕਤੂਬਰ ਤੇ ਗਾਲ ਨਵੰਬਰ, ਅਕਤੂਬਰ ਦੇ ਐਂਡ 'ਚ ਸ਼ੁਰੂ ਕਰ ਦਿੰਦੇ ਬਿਜਾਈ। ਅਕਤੂਬਰ ਦੇ ਐਂਡ ਤੇ ਨਵੰਬਰ ਦੇ ਦੂਜੇ ਹਫ਼ਤੇ ਤੱਕ 100% ਹੀ ਕੰਮ ਜਿਹੜਾ ਹੈ ਪੰਜਾਬ 'ਚ ਬਿਜਾਈ ਦਾ ਲਗਭਗ ਨਿਬੜ ਜਾਣਾ ਹੈਗਾ, ਕਿਉਂਕਿ ਫਸਲ ਸਾਂਭਣ ਦੀ ਦੇਰ ਹੁੰਦੀ ਆ, ਉਸ ਤੋਂ ਬਾਅਦ ਟਰੈਕਟਰਾਂ ਨੇ ਮਿੰਟੋ ਮਿੰਟ ਹੀ ਜ਼ਮੀਨ ਤਿਆਰ ਕਰ ਦੇਣੀ ਆ। ਕਿਉਂਕਿ ਇਹ ਫਸਲਾਂ ਵੀ ਕੰਬਾਈਨਾਂ ਕਮੂਨਾਂ ਹੈਗੀਆਂ, ਗੱਲ ਤੇ ਚੁੱਕਣ ਦੀ ਆ ਮੰਡੀਆਂ ਦੇ ਵਿੱਚ। ਸਰਕਾਰ ਲਿਫਟ ਕਰ ਲੇ, ਚੁੱਕ ਲੇ ਤੇ ਕੰਮ ਜਿਹੜਾ ਜ਼ਿਮੀਂਦਾਰ ਦਾ ਹੈਗਾ, ਕਿਸਾਨ ਦਾ ਹੈਗਾ, ਥੋੜ੍ਹਾ ਸੌਖਾ ਹੋ ਜਾਂਦਾ। ਤੇ ਇਹਨਾਂ ਨੇ ਨਵੰਬਰ ਦੇ ਦੂਜੇ ਹਫ਼ਤੇ ਤੱਕ ਸਾਰੀ ਵਾਹ ਕੇ ਪੈਲੀ ਤਿਆਰ ਕਰ ਦੇਣੀ ਆ। ਤਿਆਰਾਂ ਵੀ ਹੁਣ ਬਹੁਤੀਆਂ ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ, ਜਿਹੜੀਆਂ ਕਹਿੰਦੇ ਹੁੰਦੇ ਸੀ ਵੀ ਰੱਜ ਕੇ ਵਾਹ ਤੇ ਦੱਬ ਕੇ ਖਾ। ਉਹ ਕੰਮ ਜਿਹੜਾ ਸੀ ਉਹ ਤੇ ਗਿਆ ਮੁੱਕ। ਹੁਣ ਤੇ ਆਹ ਸੁਪਰ ਸੀਡਰ ਆ ਗਏ ਆ, ਜ਼ੀਰੋ ਡਰਿੱਲਾਂ ਆ ਗਈਆਂ ਆ। ਤੇ ਕੱਖਾਂ ਦੇ ਵਿੱਚ ਹੀ ਜਿਹੜੀ ਆ ਕਿ ਬੀਜੀ ਜਾਂਦੇ ਆ। ਤੇ ਠੀਕ ਆ, ਕਾਮਯਾਬ ਆ, ਕੁਛ ਲੋਕ ਕਾਫੀ ਪਸੰਦ ਆ। ਬਾਕੀ ਨਵੀਂ ਚੀਜ਼ ਜਦੋਂ ਕੋਈ ਆਉਂਦੀ ਹੁੰਦੀ ਆ ਤੇ ਥੋੜ੍ਹਾ ਜਿਹਾ ਨੈਗੇਟਿਵ ਹੁੰਦਾ ਐਟੀਟਿਊਡ, ਨਕਾਰਾਤਮਕ ਨਜ਼ਰੀਆ ਹੁੰਦਾ ਆ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਹ ਯਾਦ ਹੋਣਾ, ਜਦੋਂ ਆਹ ਆਈ ਆ, ਕੀ ਕਹਿੰਦੇ ਉਹਨੂੰ, ਤੂੜੀ ਵਾਲਾ ਰੀਪਰ ਆਇਆ, ਤੇ ਕਹਿੰਦੇ ਹੁੰਦੇ ਸੀ ਉਹਦੇ ਵਿੱਚ ਯਾਰ ਨਹੀਂ ਜੀ, ਇਹ 'ਚ ਡੰਗਰ ਬਿਮਾਰ ਹੋ ਜਾਂਦੇ ਆ, ਮਿੱਟੀ ਹੁੰਦੀ ਹੈ ਇਹਦੇ 'ਚ। ਤੇ ਜਿਹੜੀ ਹੱਥ ਦੇ ਨਾਲ ਵੱਢਦੇ ਆ, ਕਣਕ ਨੂੰ ਕੁਤਰਦੇ ਆ, ਉਹ ਜ਼ਿਆਦਾ ਵਧੀਆ ਹੁੰਦੀ ਆ, ਕਿਉਂਕਿ ਪਹਿਲੇ ਇਸੇ ਤਰੀਕੇ ਦੇ ਨਾਲ ਹੀ ਤੇ ਸਾਰਾ ਉਹ ਕਰਦੇ ਸੀਗਾ, ਹੱਥ ਨਾਲ ਵਾਢੀ ਕਰਦੇ ਸੀ ਤੇ ਥ੍ਰੈਸ਼ਰ ਨਾਲ ਕੁਤਰਦੇ ਸੀ। ਪਹਿਲੇ ਗਾਹ ਪੈਂਦੇ ਹੁੰਦੇ ਸੀ ਥ੍ਰੈਸ਼ਰ ਤੇ, ਚਲੋ ਅਸੀਂ ਦੇਖੇ, ਗਾਹ ਤੇ ਨਹੀਂ ਦੇਖੇ, ਤੇ ਥ੍ਰੈਸ਼ਰ ਦੇ ਵਿੱਚ ਉਹ ਗਾਹ ਦੇਖੇ ਸੀ ਮੂੰਗੀ ਮਾਂਹ ਦੇ, ਅਲਸੀਆਂ ਦੇ ਕਰਦੇ ਹੁੰਦੇ ਸੀ। ਤੇ ਉਹ ਜਿਹੜਾ ਥ੍ਰੈਸ਼ਰ ਦੇ ਵਿੱਚੋਂ ਤੂੜੀ ਹੱਥ ਨਾਲ ਵੱਢ ਕੇ, ਕਣਕ ਵਾਢੀ ਕਰਕੇ ਤੇ ਥ੍ਰੈਸ਼ਰ ਨਾਲ ਕੁਤਰ ਕੇ ਤੇ ਉਹਨੂੰ ਡੰਗਰਾਂ ਨੂੰ ਪਾਉਂਦੇ ਤੇ ਉਹਨੂੰ ਵਧੀਆ ਸਮਝਦੇ। ਤੇ ਉਹਦੇ 'ਚ ਵੀ ਉਹ ਜਿਹੜੀ ਦੰਦੀ ਹੁੰਦੀ ਸੀ, ਉਹ 'ਚ ਦਾਣਾ ਦੂਣਾ ਆ ਜਾਂਦਾ ਹੁੰਦਾ ਸੀ, ਤੇ ਜਾਂ ਉਹ ਮਿੱਟੀ ਕਹਿੰਦੇ ਸੀ, ਬੇਸਿਕਲੀ ਮਿੱਟੀ ਤੇ ਹੁੰਦੀ ਸੀ ਉਹਦੇ 'ਚ, ਬਾਕੀ ਉਹ ਉੱਪਰਲਾ ਜਿਹੜਾ ਤੋਹ ਜਿਹਾ ਉੱਤਾ ਕਸਾਰ ਜਿਹਾ ਹੁੰਦਾ ਸੀ, ਉਹ ਜ਼ਿਆਦਾ ਡੰਗਰ ਖਾਂਦੇ ਨਹੀਂ ਹੁੰਦੇ, ਉਹਨੂੰ ਰਹਿਣ ਦੇ, ਸੁੱਕ ਵਾਸਤੇ ਰਹਿਣ ਦਿੰਦੇ ਸੀਗੇ। ਪਰ ਗੱਲ ਹੁਣ ਉਹ ਗੱਲ ਕਰਦੇ ਸੀ ਮਸ਼ੀਨ ਦੀ ਜਿਹੜੀ ਆਪਣੀ ਆਈ ਸੀ ਰੀਪਰ ਤੂੜੀ ਵਾਲਾ, ਤੇ ਲੋਕ ਡੰਗਰਾਂ ਨੂੰ ਤੂੜੀ ਜਿਹੜੀ ਆ ਉਹ ਨਹੀਂ ਸੀ ਪਾਉਂਦੇ, ਕਹਿੰਦੇ ਮਿੱਟੀ ਇਹ 'ਚੋਂ ਬਿਮਾਰ ਹੁੰਦੀ ਆ। ਹੁਣ ਕੋਈ ਇੱਕ ਜ਼ਿਮੀਂਦਾਰ ਭਰਾ ਹੋਊਗਾ ਜਿਹੜਾ ਨਹੀਂ ਪਾਉਂਦਾ, 100% ਹੀ ਉਹੀ ਚੱਲਦੀ ਆ। ਲੋਕਾਂ ਨੇ ਉਹਨੂੰ ਸਮਾਂ ਪਾ ਕੇ ਉਹਨੂੰ ਮੰਨ ਲਿਆ ਹੈਗਾ। ਤੇ ਉਸ ਤੋਂ ਪਿੱਛੇ ਜਾਈਏ, ਬਜ਼ੁਰਗ ਦੱਸਦੇ ਆ ਵੀ ਆਹ ਜਿਹੜਾ ਮਾਈਕ ਹੁੰਦਾ ਟੈਲੀਫੋਨ ਵਾਲਾ ਤੇ ਉਹ ਗਾਉਣ ਵਾਲਾ, ਸੌਰੀ, ਮਾਈਕ ਹੁੰਦਾ ਜਿਹੜਾ ਅਨਾਉਂਸਮੈਂਟਾਂ ਵਗੈਰਾ ਕਰਦੇ ਆ, ਤੇ ਕਹਿੰਦੇ ਵੀ ਕਲਾਕਾਰ ਜਿਹੜੇ ਆ ਇਹਦੇ ਵਿੱਚ ਸਾਹਮਣੇ ਰੱਖ ਕੇ ਇਹਨੂੰ ਗਾਉਂਦੇ ਨਹੀਂ ਹੁੰਦੇ। ਇਹ ਕਹਿੰਦੇ ਹੁੰਦੇ ਸੀ ਆਵਾਜ਼ ਖਿੱਚ ਲੈਂਦੀ ਆ, ਆਵਾਜ਼ ਖਿੱਚ ਲੈਂਦੀ ਆ ਤੇ ਬੰਦਾ ਬੋਲਣੋਂ ਹਟ ਜਾਂਦਾ, ਗੁੰਗਾ ਹੋ ਜਾਂਦਾ, ਤੇ ਕਲਾਕਾਰ ਡਰਦੇ ਉਹਨੂੰ ਹੱਥ ਨਹੀਂ ਲਾਉਂਦੇ, ਉਹਨੂੰ ਗਾਉਣਾ ਤੇ ਦੂਰ ਦੀ ਗੱਲ। ਫਿਰ ਬਿਜਲੀ ਕਹਿੰਦੇ ਆਈ ਤੇ ਉਦੋਂ ਵੀ ਲੋਕੀ ਨਹੀਂ ਸੀ ਲਾਉਂਦੇ, ਕਹਿੰਦੇ ਡਰਦੇ ਆ ਇਹ, ਕਹਿੰਦੇ ਲੋਕਾਂ ਨੇ, ਕਹਿੰਦੇ ਬਿਜਲੀ ਜਿਹੜੀ ਆ ਇਹ ਮਾਰ ਦੇਣਾ ਹੈ, ਸਰਕਾਰ ਨੇ ਬਿਜਲੀ ਭੇਜੀ ਹੈ, ਇਹ 'ਚ ਪਤਾ ਨਹੀਂ ਕੀ ਹੈਗਾ, ਲੋਕੀ ਡਰਦੇ ਸੀ, ਨਹੀਂ ਲਾਉਂਦੇ ਸੀ। ਹੁਣ ਉਸ ਤੋਂ ਬਗੈਰ ਰਾਹ ਨਹੀਂ ਹੁੰਦਾ। ਫੇਰ ਦੇਖ ਲਓ ਤੁਸੀਂ ਆਹ ATM ਆ ਗਏ, ਥੋੜ੍ਹੀਆਂ ਸਟ੍ਰਾਈਕਾਂ ਹੋਈਆਂ, ਸੈਂਟਰਲ ਬੈਂਕਿੰਗ ਸਿਸਟਮ ਆਇਆ, ਕੰਪਿਊਟਰ ਆ ਗਏ, ਬੜੀਆਂ ਸਟ੍ਰਾਈਕਾਂ ਹੋ ਗਈਆਂ ATM ਦੇ ਖਿਲਾਫ, ਕੰਪਿਊਟਰਾਂ ਦੇ ਖਿਲਾਫ, ਨੌਕਰੀਆਂ ਚੱਲ ਜਾਣਗੀਆਂ ATM ਦੇ ਨਾਲ। ਤੇ ਵੇਖੋ ਹੁਣ ਉਹੀ ਬੈਂਕਾਂ ਆ, ਛਾਤੀ ਠੋਕ ਕੇ ਕਹਿੰਦੀਆਂ ਸਾਡਾ 10,000 ATM ਆ, ਸਾਡਾ ਇੰਨੇ ਲੱਖ ATM, ਇੰਨੇ ਹਜ਼ਾਰ ਸਾਡੇ ਕੋਲ ਸੈਂਟਰਲ ਬੈਂਕਿੰਗ ਸਿਸਟਮ ਹੈ। ਐਕਸੈਪਟ ਕਰ ਲਿਆ, ਅੱਜ ਇਹ ਤੋਂ ਬਗੈਰ ਜ਼ਿੰਦਗੀ ਨਹੀਂ ਹੈ।
ਸੋ ਕਹਿਣ ਤੋਂ ਮੁਰਾਦ ਇਹ ਹੈ ਵੀ ਥੋੜ੍ਹਾ ਜਿਹੜਾ ਸਕਾਰਾਤਮਕ ਨਜ਼ਰੀਆ, ਜਿਹੜੀ ਐਕਸੈਪਟੇਬਿਲਟੀ ਆਉਂਦਿਆਂ ਟਾਈਮ ਲੱਗਦਾ, ਕਿਉਂਕਿ ਹਰ ਚੀਜ਼ ਦੀ ਆਦਤ ਪਈ ਹੁੰਦੀ ਨਾ, ਉਹ ਈਜ਼ੀ ਲੱਗਦਾ ਉਹਨੂੰ। ਇਸੇ ਤਰ੍ਹਾਂ ਹੀ ਹੁਣ ਜਿਹੜੇ ਜ਼ੀਰੋ ਡਰਿਲ ਜਾਂ ਜਿਹੜੀਆਂ ਘੱਟ ਵਾਹ ਕੇ ਬੀਜਣ ਵਾਲੇ ਜਿਹੜੇ ਸੰਦ ਆਏ ਆ, ਥੋੜ੍ਹਾ ਜਿਹਾ ਟਾਈਮ ਲੱਗੇਗਾ, ਇਹ ਬੈਨੀਫੀਸ਼ੀਅਲ ਹੋਣਗੇ ਔਰ ਇਹ ਲੋਕਾਂ ਨੂੰ ਸਮਝ ਆ ਜਾਏਗੀ ਆਪੇ। ਜਿਹੜਾ ਇਹ ਟਰੈਂਡ ਜਿਹੜਾ ਹੈ, ਇਹ ਘਟਣਾ ਹੈਗਾ। ਜਿਹੜਾ ਕਹਿੰਦੇ ਆ ਵੀ ਨਹੀਂ, ਅਸੀਂ ਪੈਲੀ ਜ਼ਿਆਦਾ ਵਾਹ ਕੇ ਬੀਜਣੀ ਆ, ਇਹ ਲੋਕਾਂ ਨੇ ਟਰੈਂਡ ਘੱਟ ਜਾਣਾ। ਉਹ ਇੱਦਾਂ ਹੀ ਬੀਜਣੀਆਂ ਕਰਨੀਆਂ, ਪਈਆਂ ਜ਼ਮੀਨਾਂ ਹੀ ਬੀਜ ਛੱਡਣੀਆਂ ਕਰਨੀਆਂ, ਕਿਉਂਕਿ ਇਹਦੇ ਫਾਇਦੇ ਆਉਣ ਵਾਲੇ ਸਮੇਂ ਆਉਣੇ ਆ। ਜਿਉਂ ਜਿਉਂ ਇਨਸਾਨ ਸਮਾਂ ਵੱਧਦਾ ਤੇ ਇੱਦਾਂ ਚੀਜ਼ਾਂ ਦਾ ਫਰਕ ਜਿਹੜਾ ਪੈਂਦਾ, ਹਰ ਇਨਸਾਨ ਦਾ ਹੀ ਪੈਂਦਾ ਹੁੰਦਾ, ਕਿਉਂਕਿ ਪਹਿਲੇ ਇਨਸਾਨ ਜਿਹੜੇ ਸੀ ਭੋਲੇ ਭਾਲੇ ਸੀ। ਹੁਣ ਗਾਂਹ ਤੋਂ ਗਾਂਹ ਮਨੁੱਖ ਜਿਹੜਾ ਪੜ੍ਹ ਲਿਖ ਜਾ ਰਿਹਾ। ਪੁਰਾਣੇ ਜ਼ਮਾਨੇ 'ਚ ਕਹਿੰਦੇ ਵੀ ਦੱਸਦੇ ਵੀ ਇੰਨੀ ਜ਼ਿਆਦਾ ਲੋਕ ਸਿੱਧੇ ਪੱਧਰੇ ਕਹਿ ਲਓ ਜਾਂ ਜ਼ਬਾਨ ਵਾਲੇ ਸੀ। ਕੋਈ ਵੀ ਕੰਮ ਜਿਹੜਾ ਸੀ, ਕੋਈ ਰਜਿਸਟਰੀ ਕਰਨੀ ਆ, ਕੋਈ ਜ਼ਮੀਨ ਜਾਇਦਾਦ ਕਿਸੇ ਦੇ ਨਾਂ 'ਤੇ ਲਿਖਣੀ ਆ, ਕਹਿੰਦੇ ਸਿੰਪਲ ਇੱਕ ਜ਼ਮੀਨ 'ਤੇ ਲੀਕ ਮਾਰਦਾ ਹੁੰਦਾ ਸੀ ਜਾਂ ਪੇਪਰ 'ਤੇ ਲੀਕ ਮਾਰ ਦੇਣੀ ਕੋਈ, ਜਿੱਦਾਂ ਕੋਈ ਹੁੰਦਾ ਉਹ ਪ੍ਰੋਸੀਜਰ ਜਿੱਦਾਂ ਦੱਸਿਆ, ਉਹਦਾ ਮਤਲਬ ਹੁੰਦਾ ਵੀ ਇਹਨੇ ਲੀਕ ਮਾਰ ਦਿੱਤੀ, ਹੁਣ ਇਹ ਪੈਲੀ ਜਿਹੜੀ ਦੂਜੇ ਬੰਦੇ ਦੀ ਹੋ ਗਈ। ਮਤਲਬ ਲੀਕ ਦੇ ਸਿਰ 'ਤੇ ਰਜਿਸਟਰੀ ਹੁੰਦੀ ਸੀ। ਗੱਲ ਵੀ ਤੁਸੀਂ ਕਿਤੇ ਸੁਣੀ ਹੋਏਗੀ ਪਿੰਡਾਂ ਦੇ ਵਿੱਚ ਵੀ, ਕਹਿੰਦੇ ਉਹਨੇ ਲੀਕ ਮਾਰਤੀ ਆ, ਹੁਣ ਨਹੀਂ ਉਹਨੇ ਜਾਣਾ। ਸੋ ਮਤਲਬ ਇਹ ਸੀ ਕਿ ਉਹ ਸੇਲ ਪਰਚੇਜ ਦਾ ਜਿਹੜਾ ਸੌਦਾ ਸੀ ਲੀਕ ਦੇ ਉੱਤੇ ਸੀਗਾ। ਫਿਰ ਲੋਕੀ ਮੁਕਰਨ ਡੈ ਪਏ, ਸਮਾਂ ਬਦਲਿਆ, ਫਿਰ ਉਹ ਹਿਸਾਬ ਲਾਓ ਵੀ ਸਿਗਨੇਚਰ ਲਾਉਣ ਡੈ ਪਏ, ਅੰਗੂਠੇ ਲਾਉਣ ਡੈ ਪਏ, ਫਿਰ ਫੋਟੋਆਂ ਲਾਉਣ ਡੈ ਪਏ, ਹੁਣ ਪੰਜ ਪੰਜ ਉਂਗਲਾਂ ਲਾਉਣ ਡੈ ਪਏ, ਗਵਾਹ ਵੀ ਰੱਖਣ ਡੈ ਪਏ ਨਾਲ ਲੰਬੜਦਾਰ, ਸਰਪੰਚ। ਫਿਰ ਉਹ ਕੰਮ ਹੁਣ ਹੋਈ ਜਾਂਦਾ। ਸੋ ਗੱਲ ਇਹ ਹੈ ਵੀ ਜਿਉਂ-ਜਿਉਂ ਸਮਾਂ ਵੱਧਦਾ ਜਾਂਦਾ, ਮਨੁੱਖ ਚਤਰ ਹੁੰਦਾ ਜਾਂਦਾ ਤੇ ਪ੍ਰੋਬਲਮਸ ਜਿਹੜੀਆਂ ਵੱਧਦੀਆਂ ਜਾਂਦੀਆਂ ਹੈ, ਕਿਉਂਕਿ ਪੁਰਾਣਾ ਜਿਹੜਾ ਕਹਿੰਦੇ ਆ ਵੀ ਕਲਯੁੱਗ ਹੈਗਾ, ਸਤਯੁੱਗ ਹੈਗਾ, ਉਹ ਕਲਯੁੱਗ ਤੇ ਸਤਯੁੱਗ ਜਿਹੜਾ ਨਾ ਸਾਰਾ ਇਹੀ ਹੈ। ਰਾਹ ਬੜਾ ਮਾੜਾ ਹੈ, ਕਿਉਂਕਿ ਉਸ ਸਮੇਂ 'ਚ ਜਦੋਂ ਕਹਿੰਦੇ ਸਤਯੁੱਗ ਹੈਗਾ, ਇਨਸਾਨ ਕੋਈ ਪੜ੍ਹਾਈ ਲਿਖਾਈ ਕੋਈ ਮੇਰੇ ਹਿਸਾਬ ਨਾਲ ਕੋਈ ਇੰਨੀ ਜ਼ਿਆਦਾ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੀ ਚੀਜ਼, ਤੇ ਸਿਰ ਲੁਕਾ ਨੂੰ ਬੜੀ ਮੁਸ਼ਕਲ ਦੇ ਨਾਲ ਹੀ ਜਿਹੜੀ ਆ ਕੋਈ ਜਗ੍ਹਾ ਮਿਲਦੀ ਸੀਗੀ।
ਤੇ ਤੁਸੀਂ ਦੱਸੋ, ਉੱਥੋਂ ਕਿਸੇ ਨੇ ਕੀ ਮਾਰ ਕੱਟ ਕਰਕੇ ਕਿੱਥੇ ਲੁਕਾਉਣਾ ਤੇ ਕਿੱਥੇ ਛੁਪਾਉਣਾ ਉਹਨੇ ਤੇ ਕਿੱਥੇ ਖਰਚਣਾ? ਤੇ ਕੋਈ ਸੰਭਵ ਵੀ ਹੈ ਨਹੀਂ ਤੇ ਕੋਈ ਪਰਚੇਜ ਵਾਸਤੇ ਉਹੋ ਜਿਹੀਆਂ ਚੀਜ਼ਾਂ, ਸੁੱਖ ਸਹੂਲਤਾਂ ਵੀ ਹੈ ਨਹੀਂ ਜਿਹੜੀਆਂ ਉਹਨੇ ਲੈਣੀਆਂ ਨੇ ਮਾੜੇ ਚੰਗੇ ਕੰਮ ਕਰਕੇ। ਤੋ ਕਹਿ ਲਓ ਕਿ ਉਹ ਸਮਾਂ ਇੰਨਾ ਚਤਰ ਨਹੀਂ ਸੀ। ਲਓ ਜੀ, ਬਾਬੇ ਵੀ ਜਾਣ ਡੈ ਪਏ ਆ ਕਿਸੇ ਹੋਰ ਮੇਲੇ। ਤੇ ਮਨੁੱਖ ਵੀ ਜਿਹੜਾ ਵੀ ਇੰਨਾ ਚਤਰ ਹੈ ਨਹੀਂ ਸੀ। ਤੇ ਉਸ ਸਮੇਂ ਬੰਦੇ ਦੀ ਲੋੜ ਜਿਹੜੀ ਸੀ, ਸੀਮਤ ਸੀ। ਬਾਕੀ ਇਹ ਦੂਰ ਦੀ ਗੱਲ ਆ, ਕਿਸੇ ਨੇ ਕੀ ਹੇਰਾ ਫੇਰੀ ਕੀ ਕਰਨੀ, ਮਾੜਾ ਚੰਗਾ ਕੰਮ ਉਦੋਂ ਕਿਸੇ ਨੇ ਕੀ ਕਰਨਾ। ਸਾਡੀ ਹੋਸ਼ ਦੀ ਗੱਲ ਹੈ, ਅਸੀਂ ਦੇਖਦੇ ਰਹੇ ਆਮ ਘਰਾਂ ਦੇ ਵਿੱਚ ਪਿੰਡਾਂ 'ਚ ਚਾਰ ਦੀਵਾਰੀਆਂ ਹੈ ਨਹੀਂ ਸੀ ਹੁੰਦੀਆਂ। ਕਿਸੇ ਵਿਰਲੇ ਵਿਰਲੇ ਦੇ ਉਹ ਘਰ ਜਿਹੜਾ ਸੀ ਉਦੋਂ ਉਹ ਚਾਰ ਦੀਵਾਰੀ ਜਿਹੜੀ ਸੀ ਹੁੰਦੀ ਸੀ ਬਹੁਤ ਘੱਟ। ਹਵੇਲੀਆਂ ਤੇ 100% ਹੀ ਜਿਹੜੀਆਂ ਨਾ ਬਿਨਾਂ ਦੀਵਾਰਾਂ ਤੋਂ ਹੁੰਦੀਆਂ ਸੀ। ਤੇ ਭਾਜੀ ਬਾਕੀ ਗੱਲਾਂ ਤਾਂ ਸਾਰੀਆਂ ਦੂਰ ਦੀਆਂ, ਉਹ ਜੇ ਸਾਗ ਹੀ ਕਿਸੇ ਨੇ ਬਣਾਇਆ ਤੇ ਉਹ ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਸੀ। ਤੇ ਪਰਦੇ ਦੀ ਤੇ ਗੱਲ ਹੀ ਛੱਡੋ ਤੁਸੀਂ, ਬਾਕੀ ਚੀਜ਼ਾਂ ਤਾਂ ਬਹੁਤ ਵੱਡੀਆਂ ਹੈਗੀਆਂ। ਸਾਗ ਕਿਸੇ ਨੇ ਰਿੰਨ੍ਹ ਲਿਆ ਤੇ ਤਾਂ ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ। ਬਾਕੀ ਤੇ ਗੱਲ ਦਾਰੂ ਪਿਆਲਾ ਤੇ ਬਹੁਤ ਵੱਡੀ ਗੱਲ, ਉਹ ਤੇ ਲੱਗਣਾ ਹੀ ਲੱਗਣਾ ਪਤਾ। ਉਹ ਪਰਦੇ ਵਾਲਾ ਕੰਮ ਉਸ ਜ਼ਮਾਨੇ 'ਚ ਹੈ ਨਹੀਂ ਸੀ, ਥੋੜ੍ਹੀ ਸੰਗ ਸ਼ਰਮ ਵੀ ਹੈਗੀ ਲੋਕਾਂ ਨੂੰ। ਪ੍ਰਾਹੁਣਾ ਆ ਜਾਣਾ ਤਾਂ ਸਾਰੇ ਪਿੰਡ ਨੂੰ। ਚੱਲ ਪਏ ਬਾਬੇ। ਤੇ ਪਰਦੇ ਵਾਲੀ ਗੱਲ ਹੈ ਨਹੀਂ। ਜੇ ਕੋਈ ਪ੍ਰਾਹੁਣਾ ਆਇਆ ਤਾਂ ਵਿਹੜੇ ਦੇ ਵਿੱਚ ਡਾਹ ਕੇ ਮੰਜਾ ਤੇ ਪ੍ਰਾਹੁਣਚਾਰੀ ਕਰਨੀ ਵਧੀਆ, ਉੱਤੇ ਚਾਦਰ ਸ਼ਾਦਰ ਵਿਛਾਲ ਕੇ, ਸਿਰਹਾਣਾ ਰੱਖ ਕੇ ਨਵਾਂ ਬਿਸਤਰਾ ਉਹਨੂੰ ਬਿਠਾਉਣਾ, ਇੱਜ਼ਤ ਮਾਣ ਕਰਨਾ ਤੇ ਸਤਿਕਾਰ ਤੇ ਹੁੰਦਾ ਸੀ ਤੇ ਲੰਮਾ ਸਮਾਂ ਪ੍ਰਾਹੁਣੇ ਰਹਿੰਦੇ ਵੀ ਸੀ। ਆਹ ਇੱਧਰ ਦਾ ਸਿਸਟਮ ਜਿਹੜਾ ਹੈਗਾ, ਦੇਖੋ ਵੀ ਆਹ ਭੱਠੇ ਵਾਲੇ ਆਪਣੇ ਡਏ ਆ ਸਵੇਰੇ ਸਵੇਰੇ ਕਾਰਵਾਈ ਪਾਉਣ। ਇਹ ਕਿਤੇ ਫੇਰ ਹੁਣ ਟਾਈਮ ਹੋ ਗਿਆ, ਜਾ ਕੇ ਅਸੀਂ ਜਾਣਾ। ਤੇ ਦਿਨੇ ਤੁਹਾਨੂੰ ਕਿਸੇ ਦਿਨ ਇੱਥੇ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਆਪਾਂ ਘਰ ਵਾਲੇ ਪਾਸੇ।
ਬਾਰਿਸ਼ਾਂ ਵੀ ਬਹੁਤ ਪਈਆਂ ਨੇ, ਰਾਹ ਵੀ ਕੀ ਕਰਨ ਹੁਣ, ਬਾਰਿਸ਼ ਨੇ ਰਾਹ ਬੜਾ ਖਰਾਬ ਕੀਤਾ। ਬਾਬਾ ਜੀ, ਸਤਿ ਸ੍ਰੀ ਅਕਾਲ। ਹੁਣ ਆਪਾਂ ਜਿਹੜਾ ਵਾ ਆਪਣੇ ਇਲਾਕੇ ਵੱਲ ਨੂੰ ਵਧਦੇ ਪਏ। ਬਸ ਥੋੜ੍ਹੀ ਦੂਰ ਹੀ ਇੱਥੋਂ ਵਾਲੀ ਬਾਈਪਾਸ ਨੂੰ ਚੱਲ ਜਾਣਾ ਆਪਾਂ। ਤੇ ਫਿਰ ਦੇਖਦੇ ਹਾਂ ਕੀ ਸੀਨ ਹੈਗਾ। ਬਾਕੀ ਜਿਹੜਾ ਕਹਿੰਦੇ ਆ ਵੀ ਅਜੇ ਹੋਰ ਕਲਯੁੱਗ ਅਜੇ ਹੋਰ ਵਧਣਾ ਆ, ਕਈ ਮਹਾਂਪੁਰਸ਼ ਕਥਾ ਕਰਦੇ ਆ ਜਿਹੜੀ ਦੱਸਦੇ ਵਿੱਚ, ਉਹ ਗੱਲ ਉਹਨਾਂ ਦੀ ਠੀਕ ਹੈਗੀ ਆ। ਅਗਰ ਅਸੀਂ ਦੂਜੇ ਤਰੀਕੇ ਨਾਲ ਦੇਖੀਏ ਨਾ, ਸਾਇੰਟੀਫਿਕ ਤਰੀਕੇ ਦੇ ਨਾਲ ਵੀ, ਜੋ ਅਸੀਂ ਗੱਲਾਂ ਹੁਣ ਕੀਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖ ਜਿਹੜਾ ਹੋਰ ਪੜ੍ਹ ਲਿਖ ਰਿਹਾ, ਜ਼ਿਆਦਾ ਚਤੁਰ ਚਲਾਕ ਹੋਣ ਦੇ ਨਾਲ ਇਹ ਸਮੱਸਿਆ ਜਿਹੜੀ ਹੈ। ਹੋਰ ਛੋਟੇ ਕਿੱਦਾਂ? ਤੇ ਉਹ ਵਧਣੀ ਹੈ। ਜਿਉਂ-ਜਿਉਂ ਮਨੁੱਖ ਪੜ੍ਹੇਗਾ, ਤੇਜ਼ ਤਰਾਰ ਹੋਏਗਾ, ਉਹਨੂੰ ਗਿਆਨ ਵਧੇਗਾ, ਉਹਨੂੰ ਸਮਝ ਵਧੇਗੀ, ਲੋੜਾਂ ਵਧਣਗੀਆਂ, ਸੁੱਖ ਸਹੂਲਤਾਂ ਵਾਲੇ ਪਾਸੇ ਧਿਆਨ ਜਾਏਗਾ। ਉਹ ਪੋਸੀਬਿਲਿਟੀ ਹੈ ਭਾਈ ਇਸ ਕੰਮ ਵੱਲ ਨੂੰ, ਮਾਰ ਧਾੜ ਵਾਲੇ ਪਾਸੇ ਨੂੰ, ਜਿੱਦਾਂ ਕਹਿੰਦੇ ਆ ਕਲਯੁੱਗ ਨੇ ਅਜੇ ਪੀਕ 'ਚ ਆਉਣਾ, ਅਜੇ ਬਚਪਨ 'ਚ ਆ, ਤਾਂ ਵਧੇਗਾ ਉੱਧਰ ਨੂੰ, ਕਿਉਂਕਿ ਉਹਨਾਂ ਦਾ ਹਿੱਸਾ। ਆਪਾਂ ਦੋਨੋਂ ਪੱਖ ਹੀ ਵਿਚਾਰਨ ਡੇ ਹਾਂ। ਚਲੋ ਇੱਕ ਧਾਰਮਿਕ ਪੱਖ ਤੇ ਮਹਾਂਪੁਰਸ਼ ਬਥੇਰੀ ਕਥਾ ਕਰਦੇ ਆ, ਉਹ ਤੇ ਸਹੀ ਦੱਸਦੇ ਜੋ ਦੱਸਦੇ, ਪਰ ਸਾਇੰਟੀਫਿਕ ਤਰੀਕੇ ਨਾਲ ਵੀ ਆਪਾਂ ਦੇਖੀਏ ਕਿ ਉਸ ਯੁੱਗ 'ਚ ਇੰਨੀ ਜ਼ਿਆਦਾ ਲੋਕਾਂ ਦੇ ਵਿੱਚ ਜਿਹੜੀ ਹੈ ਨਾ ਸਧਾਰਨਪਨ ਜਾਣਾ ਜ਼ਿਆਦਾ ਸੀ, ਅਵੇਅਰਨੈਸ ਨਹੀਂ ਸੀ ਇੰਨੀ, ਸਮਝ ਨਹੀਂ ਕਹਿ ਲਓ, ਜਾਂ ਸਿੱਧੇ ਹੀ ਜਾਂ ਲੋੜਾਂ ਨਹੀਂ ਹੈਗੀਆਂ। ਹੁਣ ਜਿਹੜਾ ਆਉਣ ਵਾਲਾ ਸਮਾਂ ਹੈ, ਸਹੀ ਮਾਇਨਿਆਂ 'ਚ ਹੀ ਉਹ ਜ਼ਿਆਦਾ ਭਿਆਨਕ ਹੋਣ ਵਾਲਾ ਹੈਗਾ, ਜਿਹਦੇ ਨਾਲ ਉਹਨਾਂ ਨੂੰ ਬੰਦੇ ਨੂੰ ਬੰਦੇ ਦੀ ਲੋੜ ਜਿਹੜੀ ਹੈ ਅਗਾੜੀ ਘੱਟ ਜਾਏਗੀ, ਕਿਉਂਕਿ ਹਰ ਚੀਜ਼ਾਂ ਟੈਕਨੋਲੋਜੀ ਦੇ ਉੱਤੇ ਡਿਪੈਂਡੈਂਟ ਹੋ ਜਾਣਗੀਆਂ ਤੇ ਬੰਦੇ ਦੀ ਫਿਰ ਬੰਦਾ ਜਿਹੜਾ ਹੈ ਉਹ ਕਦਰ ਘੱਟ ਕਰਦਾ ਹੈ। ਕਿਉਂਕਿ ਪੁਰਾਣੇ ਸਮੇਂ 'ਚ ਇੱਕ ਇਹ ਵੀ ਫੈਕਟਰ ਸੀਗਾ ਕਿ ਲੋਕ ਜਿਹੜੇ ਆ ਇੱਕ ਦੂਜੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਸੀ ਰੋਜ਼ਮੱਰਾ ਜ਼ਿੰਦਗੀ ਨੂੰ ਅੱਗੇ ਚਲਾਉਣ ਵਾਸਤੇ, ਤੇ ਉਹ ਵੀ ਇੱਕ ਕਾਰਨ ਸੀ ਯੂਨਾਈਟ ਕਰਨ ਦਾ, ਇਹਨਾਂ ਨੂੰ ਜੋੜਨ ਦਾ। ਹੁਣ ਸਾਰੇ ਇੰਡੀਪੈਂਡੈਂਟ ਹੋ ਗਏ ਆ, ਭਾਵੇਂ ਤਿੰਨ ਚਾਰ ਮੈਂਬਰ ਵੀ ਹੈਗੇ, ਪੰਜ ਵੀ ਹੈਗੇ ਆ, ਸਾਰੇ ਹੀ ਉਹ ਇੰਡੀਪੈਂਡੈਂਟ ਆ, ਆਪਣਾ ਆਪਣਾ ਕਮਾਉਂਦੇ ਤੇ ਆਪਣਾ ਆਪਣਾ ਖਾਂਦੇ। ਤੇ ਇਸ ਕਰਕੇ ਡਿਪੈਂਡੈਂਸੀ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ ਹੈ। ਤੋ ਇੰਡੀਪੈਂਡੈਂਟ ਹੋਣ ਦੇ ਜਿੱਥੇ ਫਾਇਦੇ ਆ, ਉੱਥੇ ਕਹਿ ਸਕਦੇ ਹਾਂ ਵੀ ਜੋ ਨਿੱਜੀ ਇਨਸਾਨ ਨੂੰ ਜਾਂ ਕੁਛ ਹੱਦ ਤੱਕ ਕਿਤੇ ਨਾ ਕਿਤੇ ਉਹਦਾ ਨੁਕਸਾਨ ਵੀ ਹੈ, ਪਰ ਫਾਇਦੇ ਜ਼ਿਆਦਾ। ਤੇ ਇਸ ਚੀਜ਼ ਨੂੰ ਜਿਹੜਾ ਹੈ, ਜਿਹੜਾ ਘੋਰ ਕਲਯੁੱਗ ਦੀ ਗੱਲ ਕਰਦੇ ਆ ਆਉਣਾ ਅਜੇ, ਬੇਸਿਕਲੀ ਆਉਣਾ ਤਾਂ ਹੀ ਆ ਕਿ ਮਨੁੱਖ ਜ਼ਿਆਦਾ ਤੇਜ਼ ਤਰਾਰ ਪੜ੍ਹਿਆ ਲਿਖਿਆ ਹੋਣ ਕਰਕੇ ਉਹਦੀ ਸਮਝ ਇੰਨੀ ਹੋਣੀ ਹੈ ਕਿ ਉਹਨੇ ਫਿਰ ਇਸ ਪਾਸਾਂ ਨੂੰ ਜ਼ਿਆਦਾ ਸੁੱਖ ਸਹੂਲਤਾਂ ਕਮਾਉਣ ਦੇ ਚੱਕਰ 'ਚ ਇੱਧਰ ਨੂੰ ਪੈਣਾ। ਤੇ ਉਸ ਚੀਜ਼ ਦਾ ਇਲਾਜ ਹੋ ਸਕਦਾ, ਮਿਨੀਮਾਈਜ਼ ਉਹਨੂੰ ਜਿਹੜਾ ਹੈ ਕੀਤਾ ਜਾ ਸਕਦਾ ਹੈ।
ਕਿਉਂਕਿ ਨਾਲ ਉਹਨੂੰ ਇਸ ਤਰ੍ਹਾਂ ਦਾ ਕੋਈ ਮੋਰਲ ਐਜੂਕੇਸ਼ਨ ਜਾਂ ਉਹਦੀ ਪਰਵਰਿਸ਼, ਉਹਦੀ ਨਰਚਰਿੰਗ ਜਿਹੜੀ ਉਹਦੀ ਇੱਦਾਂ ਦੀ ਹੋਵੇ, ਥੋੜ੍ਹੀਆਂ ਕਦਰਾਂ ਕੀਮਤਾਂ ਸਿਖਾਈਆਂ ਜਾਣ ਤੇ ਥੋੜ੍ਹਾ ਇੱਕ ਹੋਰ ਕਲਯੁਗ ਤੋਂ ਕੰਟਰੋਲ ਹੋ ਸਕਦਾ, ਬਚਿਆ ਤਾਂ ਨਹੀਂ ਜਾ ਸਕਦਾ। ਸੋ ਦੋਨੋਂ ਹੀ ਪੱਖ ਹੈਗੇ, ਦੋਨੋਂ ਨਜ਼ਰੀਏ ਹੈ। ਜੇ ਇਹਨੂੰ ਘੋਰ ਕਲਯੁਗ ਨੂੰ ਸਾਇੰਟੀਫਿਕ ਤਰੀਕੇ ਨਾਲ ਦੇਖੀਏ ਤੇ ਉਹਦਾ ਕਾਰਨ ਇਹੀ ਦਿਖਦਾ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਜ਼ਿਆਦਾ ਮਨੁੱਖ ਦਾ ਆਪਣੇ ਆਪ ਪ੍ਰਤੀ ਸੋਚਣਾ, ਆਪਣੀਆਂ ਸੁੱਖ ਸਹੂਲਤਾਂ ਵਾਸਤੇ ਜਾਂ ਸੋਚਣਾ, ਬ੍ਰੇਨ ਦਾ ਇੰਨਾ ਸ਼ਾਰਪ ਹੋਣਾ, ਉਹ ਚੀਜ਼ਾਂ 'ਤੇ ਵੀ ਕੰਮ ਕਰਨਾ ਜਿਹੜੀਆਂ ਕਦੀ ਹੋਣੀਆਂ ਨਹੀਂ। ਤੋ ਇਹ ਪੋਸੀਬਿਲਿਟੀ ਹੈ, ਇੱਦਾਂ ਹੋ ਸਕਦਾ ਹੈ। ਤੋ ਪੁਰਾਣੇ ਜ਼ਮਾਨੇ ਸਿੱਧੇ ਪੱਧਰੇ ਲੋਕ ਸੀਗੇ, ਜੋ ਵੀ ਕਹਿ ਲਓ, ਤੁਹਾਨੂੰ ਦੱਸੀ ਅੱਗੇ ਵੀ ਗੱਲ, ਤਾਂ ਹੁਣ ਦਾ ਡਿਫਰੈਂਸ ਜਿਹੜਾ ਬਹੁਤ ਵੱਧ ਗਿਆ। ਬਾਕੀ ਇਹਦੇ ਨਾਲ ਨਾਲ ਜਿਹੜੀਆਂ ਹੈਲਥ ਦੇ ਇਸ਼ੂਜ਼ ਹੈਗੇ ਆ, ਹੈਲਥ ਨਾਲ ਸੰਬੰਧਿਤ ਦਿੱਕਤਾਂ ਹੈਗੀਆਂ। ਪੁਰਾਣੇ ਜ਼ਮਾਨੇ 'ਚ ਤੇ ਚਲੋ ਲੋਕ ਤੰਦਰੁਸਤ ਰਹਿੰਦੇ ਸੀ, ਜ਼ਿਆਦਾ ਚੰਗਾ ਖਾਂਦੇ ਸੀ, ਲਿਮਟ ਦੇ ਵਿੱਚ ਤੇ ਜੋ ਹੈਗਾ ਸੀ ਤੇ ਤੰਦਰੁਸਤ ਰਹਿੰਦੇ ਸੀ। ਬਟ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਹੈਗਾ ਇੰਨਾ ਕੁ ਖਾਣ ਪੀਣ ਕਰ ਲੈਂਦੇ ਆ ਵੀ ਜਿਹੜੀਆਂ ਬੰਦੇ ਨੂੰ ਪ੍ਰੋਬਲਮਾਂ ਪੁਰਾਣੇ ਜ਼ਮਾਨੇ 60 ਸਾਲ 'ਚ ਆਉਂਦੀਆਂ ਸੀਗੀਆਂ, ਉਹ ਇਹਨੂੰ ਹੁਣ 35-40 ਸਾਲ 'ਚ ਸ਼ੁਰੂ ਹੋ ਜਾਂਦੀ ਹੈ। ਤੇ ਇਹੀ ਸਮਝ ਲਓ ਵੀ ਇਹਨਾਂ ਦਾ ਅਚੀਵਮੈਂਟ, ਓਲਡ ਏਜ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਅੱਗੇ 50-60 ਸਾਲ 'ਚ ਆਉਂਦੀਆਂ ਸੀ, ਉਹ 35-40 'ਚ ਆਉਣ ਲੱਗ ਪਈਆਂ। ਸੋ ਇੰਨੀਆਂ ਗੱਲਾਂ ਕਰਦੇ ਅੱਜ ਇੱਥੇ ਐਂਡ ਕਰਦੇ ਹਾਂ, ਫੇਰ ਮੁੜ ਕੇ ਹੁਣ ਕੱਲ੍ਹ ਨੂੰ ਦੇਖਾਂਗੇ। ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।